ਮਾਂਜੋਗ ਡਾਕਟਰ ਜੁਤੀ ਜਾਦਲ ਆਈਪੀਐਸ ਐਸਐਸਪੀ ਖੰਨਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ ਐਸਪੀ ਡੀਐਸਪੀ ਸਰਦਾਰ ਤਰਲੋਚਨ ਸਿੰਘ ਸਬ-ਡਿਵੀਜ਼ਨ ਸਮਰਾਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮਛਵੜਾ ਪੁਰਸ ਵੱਲੋਂ ਮੋਟਰਸਾਈਕਲ ਗਰੋ ਫੜਿਆ ਗਿਆ ਕਿਥੋਂ ਕਿਥੋਂ ਫੜੇਗੀ ਜੀ ਪੁਲਿਸ ਨੇ ਕਿਹਾ ਮੋਟਰਸਾਈਕਲ ਫੜੋ ਮੋਟਰਸਾਈਕਲ ਅਸੀਂ 8 ਰਿਕਵਰ ਕੀਤੇ ਨੇ ਜੀ ਇੱਕ ਦੋਸ਼ੀ ਪਹਿਲਾਂ ਅਸੀਂ ਜਮਨਾਈਲ ਸੀ ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ ਉਸ ਤੋਂ ਬਾਅਦ 7 ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਭਰਾਮਤ ਹੋਈ ਜੀ ਟੋਟਲ 8 ਮੋਟਰਸਾਈਕਲ ਤੇ ਇੱਕ ਐਕਟਿਵਾ ਭਰਾਮਤ ਹੋਈ ਹੈ ਜੀ ਇਹਨਾਂ ਕੋਲੋਂ ਇੱਥੇ ਕਿੱਥੇ ਚੋਰੀਆਂ ਕਰਦੇ ਸੀ ਕਿਦਾਂ ਇਹ ਲੋਕਲ ਸੀਗੇ ਜੀ ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਝ ਚੋਰੀਆਂ ਕੀਤੀਆਂ ਸੀ ਉਹਨਾਂ ਨੇ ਤੇ ਉਹ ਤਤਿਸ ਚੱਲਦੀ ਪਈ ਆ ਇਹਨਾਂ ਦੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ ਗਏ ਬਾਕੀ ਉਹਨਾਂ ਦੇ ਨਾਂ ਕੀ ਜਿਹੜੇ-ਜਿਹੜੇ ਫੜਿਆ ਰਹਿਣਾ ਅਲੈਜੀ ਜਿਵੇਂ ਜੀ ਇੱਕ ਹੈਗਾ ਪ੍ਰਕਾਸ਼ ਸਿੰਘ ਕਾਲਾ ਪਟੀਆਂ ਤੋਂ ਰਹਿਣ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ ਇਹ ਟਾਂਡਾ ਕੁਸ਼ਲ ਦਾ ਰਹਿਣ ਵਾਲਾ ਸੀ ਇਹਨਾਂ ਦਾ ਕੋਈ ਪਹਿਲੇ ਪਰਚੀ ਦਰਜ ਨਹੀਂ ਜੀ ਇਹ ਪ੍ਰਗਟ ਸੇ ਕਾੜੇ ਤੇ ਪਰਚੇ ਹੈਗੇ ਆ ਜੀ ਦਰਜ ਪਹਿਲਾਂ ਚੋਰੀ ਦੇ ਐਨਡੀਪੀ ਸੈਕਟਰ ਦੇ ਮੁਕਦਮੇ ਦਰਜ ਹੈਗੇ ਆ ਜੀ ਜੀ ਹੁਣ ਹੋਰ ਕਿਨੇ ਸਭ ਕੁਝ ਕਿ ਚੱਲ ਰਿਹਾ ਹੋਰ ਨਿਭਾਵ ਰਹੀ ਪੜਦੇ ਜੀ ਅਸੀਂ ਜਿਹੜਾ ਪ੍ਰੋਟੈਕਸ਼ਨ ਮੈਂਡ ਤੇ ਲੈ ਕੇ ਆਵਾਂਗੇ ਜੀ ਇਹ ਜਿਹੜਾ ਹੈਗਾ ਜਮਨਾਈਲ ਹੈਗਾ ਲੜਕਾ ਉਹ ਤੋਂ ਸਾਨੂੰ ਸਭ ਆ ਬਨਾ ਹੈ ਕਿ ਹੋਰ ਵੀ ਬਰਾਮਦਗੀ ਹੋ ਸਕਦੀ ਆ ਉਹ ਇਹ ਸਰ ਵੇਚਦੇ ਕਿੱਥੇ ਅੱਗੇ ਕਿਸੇ ਨੂੰ ਵੇਚਦੇ ਸੀ ਇਹ ਕਿੱਥਾ ਇਹ ਜਿਵੇਂ ਸੀ ਆਪਣਾ ਕੋਈ ਯਾਰ ਦੋਸਤ ਹੋਵੇ ਜਾਂ ਪ੍ਰਵਾਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ ਜਿਵੇਂ 10000 ਦਾ 5000 ਦਾ ਉਹ ਵੀ ਘੱਟ ਰੁਪਈਆ ਦੇ ਵਿੱਚ ਹੀ ਵੇਚ ਦਿੰਦੇ ਸੀ ਮੋਟਰਸਾਈਕਲ ਜੀ ਜੀ ਪ੍ਰਾਪਤੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز